ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਅਕਾਲਗੜ੍ਹ ਢਪਾਈ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਲੱਗਦਾ। ਅੱਜ ਦੋਸਤੋ ਇਸ ਘਰ ਤੋਂ ਆਪਾਂ ਇੱਕ ਤੁਹਾਨੂੰ ਮੱਝ ਤੇ ਇੱਕ ਕੱਟੀ ਦਿਖਾਵਾਂਗੇ, ਠੀਕ ਆ ਜੀ। ਪੰਜਕਲਆਣੀ ਕੱਟੀ ਆ, ਲਾਸਟ ਦੇ ਵਿੱਚ ਤੁਹਾਨੂੰ ਦਿਖਾ ਦਾਂਗੇ, ਠੀਕ ਆ ਜੀ। ਤੇ ਅਕਾਲਗੜ੍ਹ ਪਿੰਡ ਦੋਸਤੋ ਬਿਲਕੁਲ ਅੰਮ੍ਰਿਤਸਰ ਤੋਂ ਮਹਿਤਾ ਚੌਂਕ ਸ਼੍ਰੀ ਹਰਗੋਬਿੰਦਪੁਰ ਜਿਹੜਾ ਰੋਡ ਆਉਂਦਾ, ਉਸ ਰੋਡ ਦੇ ਉੱਪਰ ਜਿਹੜਾ ਪਿੰਡ ਆ ਅਕਾਲਗੜ੍ਹ ਢਪਾਈ। ਰਸਤੇ ਵਿੱਚ ਦੋਸਤੋ ਜੇਕਰ ਗੱਲ ਕਰ ਲਈਏ ਅੰਮ੍ਰਿਤਸਰੋਂ ਆਉਂਦੇ ਸਮੇਂ ਰਸਤੇ ਵਿੱਚ, ਠੀਕ ਹੈ ਜੀ, ਪਿੰਡ ਆਉਂਦਾ ਡੱਡੂਆਣਾ, ਠੀਕ ਹੈ। ਡੱਡੂਆਣੇ ਪਿੰਡ ਤੋਂ ਬਿਲਕੁਲ ਅੱਗੇ ਦੋਸਤੋ ਅਕਾਲਗੜ੍ਹ ਢਪਾਈ ਆਉਂਦਾ। ਤੇ ਬਾਈ ਬਲਜਿੰਦਰ ਸਿੰਘ ਦੇ ਨੰਬਰ ਲਗਾਤਾਰ ਸਕਰੀਨ ਦੇ ਉੱਤੇ ਚੱਲਦੇ ਪਏ ਨੇ, ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਜੇ, ਗੱਲਬਾਤ ਕਰ ਸਕਦੇ ਜੇ। ਦੋਸਤੋ ਮੱਝ ਤੀਜਾ ਸੂਆ ਸੂਣ ਜਾ ਰਹੀ ਆ, ਕਹਿਣ ਮੁਤਾਬਕ ਕੋਈ ਵੀਰ ਚੌਥਾ ਮੰਨ ਸਕਦਾ, ਠੀਕ ਹੈ ਜੀ। ਤੇ ਦਿਨ ਹਜੇ ਅੱਠ ਤੋਂ ਦਸ ਦਿਨ ਨਾਰਮਲ ਲੈ ਜਾਊਗੀ ਸੂਣ ਦੇ ਵਿੱਚ, ਠੀਕ ਆ। ਤੇ ਬਾਕੀ ਕੱਦ ਵਜਨ ਪੂਰਾ ਮੱਝ ਦਾ, ਹਾਈਟ ਕੱਦ ਪੂਰਾ ਉੱਚੇ ਕੱਦ ਕਾਠ ਦੀ ਆ। ਸਿੰਗ ਬੰਤਰ ਵੇਖ ਸਕਦੇ ਜੇ, ਫੇਸ ਕੁਆਲਿਟੀ ਵੇਖ ਸਕਦੇ ਜੇ, ਠੀਕ ਹੈ ਜੀ। ਤੇ ਦੁੱਧ ਦੀ ਗੱਲ ਕਰ ਲਈਏ ਦੋਸਤੋ, ਪਿਛਲੇ ਸੂਬਿਆਂ ਦੇ ਵਿੱਚ ਬਾਈ ਬਲਜਿੰਦਰ ਸਿੰਘ ਹੋਰਾਂ ਨੇ ਦੱਸਿਆ ਹੈ ਵੀ ਘੱਟੋ ਘੱਟ ਵੀ ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਤੇ ਜਿਹੜੀ ਆ ਨਾਰਮਲ ਚੱਲਦੀ ਆ। ਤੇ ਜਿਹੜਾ ਵੀਰ ਅੱਗੇ ਕੋਈ ਚੰਗੀ ਸੇਵਾ ਕਰ ਲੂਗਾ, ਚੰਗਾ ਵਧੇਰੇ ਦੁੱਧ ਤੁਸੀਂ ਲੈ ਸਕਦੇ ਜੇ, ਠੀਕ ਹੈ ਜੀ। ਬਾਕੀ ਥਣ ਚੱਡਾ ਤੁਸੀਂ ਵੇਖ ਸਕਦੇ ਹੋ, ਵਧੀਆ ਬਣਾਇਆ, ਲਾਈ ਪਈ ਆ। ਪੰਜਾਂ ਸੱਤਾਂ ਦਿਨਾਂ ਦੇ ਵਿੱਚ ਦੋਸਤੋ ਹੋਰ ਬਣਾ ਥਣਾ ਕੇ ਫਿਰ ਸੂਬੂਗੀ, ਠੀਕ ਹੈ ਜੀ। ਤੇ ਮੁੱਲ ਇਹਦਾ ਪਝੱਤਰ ਹਜ਼ਾਰ ਡਿਮਾਂਡ ਕਰਦੇ ਵੀਰ ਹੋਣੀ, ਪਝੱਤਰ ਹਜ਼ਾਰ ਦੇਣ ਲੈਣ ਵਾਲੀ ਗੱਲ ਕਰਦੇ ਆ। ਉਹਦੇ 'ਚ ਕੋਈ ਮੌਕੇ ਤੇ ਮਾਨਤਾ ਨਾ ਛੋੜ ਛੱਪਾ ਹੈ, ਉਹ ਮੌਕੇ ਤੇ ਹੋ ਜਾਊਗਾ, ਠੀਕ ਹੈ ਜੀ। ਸੋ ਹਾਈਟ ਵਜਨ ਲੋਡ ਪੂਰਾ ਹੈਗਾ ਮੱਝ ਦਾ, ਕੱਦ ਕੁੱਦ ਕਾਫੀ ਸੋਹਣਾ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਅਕਾਲਗੜ੍ਹ ਢਪਾਈ ਕਰ ਲਿਓ, ਠੀਕ ਹੈ ਜੀ। ਬਾਕੀ ਮੱਝ ਦੀ ਬਾਡੀ ਬਣਤਰ ਤੁਸੀਂ ਵੇਖ ਕੇ ਚੈੱਕ ਕਰ ਲਓ ਜੀ, ਠੀਕ ਹੈ। ਸੋ ਪਤਲੇ ਪਿੰਡੇ ਦੀ ਆ ਦੋਸਤੋ, ਠੀਕ ਆ, ਬਿਲਕੁਲ ਪਤਲੀ ਚਮੜੀ ਦੀ ਮੱਝ ਆ। ਥਣ ਭਾਂਡਾ ਬਿਲਕੁਲ ਇੱਕ ਨੰਬਰ, ਕੋਈ ਵੀ ਤਿੱਪ ਕੇ ਤਸੱਲੀ ਕਰ ਸਕਦਾ। ਠੰਡੀ ਧੀਰੀ ਆ, ਲੰਬਾ ਸਮਾਂ ਮਿਲਦੀ ਆ, ਠੀਕ ਹੈ ਜੀ, ਲੰਬਾ ਟਾਈਮ ਮਿਲਦੀ ਆ, ਠੰਡੀ ਧੀਰੀ ਆ, ਸੀਲ ਸਾਊ ਆ। ਜਿਹੜੇ ਕਿਸੇ ਵੀਰ ਨੇ ਘਰੇ ਪਸ਼ੂ ਰੱਖਣਾ, ਤੁਸੀਂ ਸੰਪਰਕ ਕਰ ਸਕਦੇ ਜੇ। ਨੰਬਰ ਬਾਈ ਬਲਜਿੰਦਰ ਸਿੰਘ ਦੇ ਲਗਾਤਾਰ ਥੱਲੇ ਚੱਲ ਰਹੇ ਆ ਸਕਰੀਨ ਦੇ। ਤੇ ਇਹ ਦੋਸਤੋ ਇੱਕ ਮੱਝ ਸੀਗੀ ਵੀਰ ਹੋਰਾਂ ਦੇ ਕੋਲ ਘਰੇਲੂ ਵਿਕਾਊ। ਬਾਕੀ ਖੋਲ ਕੇ ਆਪਾਂ ਤਸੱਲੀ ਨਾਲ ਜਿਹੜੀ ਇਹ ਵੀ ਤੋੜ ਕੇ ਤੁਹਾਨੂੰ ਦਿਖਾ ਦਿੰਨੇ ਆ, ਸੋ ਵਧੇਰੇ ਜਿਹੜੀ ਦੋਸਤੋ ਸਮਝ ਆ ਜਾਊਗੀ, ਠੀਕ ਹੈ ਜੀ। ਬਾਕੀ ਪਸ਼ੂ ਜਿਸ ਵੀਰ ਨੇ ਵੀ ਖਰੀਦਣਾ ਹੈ, ਆਪਦੀ ਤਸੱਲੀ ਆ ਤੁਸੀਂ ਤਿੱਪ ਕੇ ਕਰ ਸਕਦੇ ਜੀ, ਠੀਕ ਹੈ ਜੀ। ਤਿੱਪ ਕੇ ਭਰਾ ਕੇ ਤਸੱਲੀ ਕਰ ਸਕਦੇ ਜੀ। ਸੋ ਹਾਈਟ ਕੱਦ ਤੁਸੀਂ ਇੱਕ ਵਾਰੀ ਫੇਰ ਨੋਟ ਕਰ ਲਓ ਜੀ, ਠੀਕ ਆ। ਵਧੀਆ ਕੱਦ ਕਾਠ ਆ ਤੇ ਵੇਲ ਚੰਗੀ ਆ। ਸੂਆ ਦੋਸਤੋ ਤੀਜਾ, ਕੋਈ ਵੀਰ ਚੌਥਾ ਮੰਨ ਸਕਦਾ, ਠੀਕ ਹੈ ਜੀ। ਬਾਕੀ ਥਣ ਭਾਂਡਾ ਬਿਲਕੁਲ ਤੁਹਾਡੇ ਸਾਹਮਣੇ, ਠੀਕ ਹੈ ਜੀ। ਆਹ ਦੇਖੋ ਲੇਵਾ ਕਾਫੀ ਵਧੀਆ ਬਣਾ ਕੇ ਤੇ ਖੁੱਲਾ ਆਰਡਰ ਬਣਾ ਕੇ ਦੋਸਤੋ ਤਿਆਰ ਕਰਦੀ ਆ ਦਿਨਾਂ ਦੇ ਹਿਸਾਬ ਨਾਲ, ਠੀਕ ਹੈ ਜੀ। ਇਹ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ ਵੀ ਦਿਨਾਂ ਦੇ ਹਿਸਾਬ ਨਾਲ ਜਿਹੜਾ ਆਰਡਰ ਲੇਵਾ ਬਣਾ ਕੇ ਤਿਆਰ ਕਰਦੀ ਹੈ ਜੀ, ਠੀਕ ਆ। ਆਹ ਦੇਖੋ ਜੀ, ਸੋ ਵਧੀਆ ਮੱਝ ਆ, ਠੰਡੀ ਆ, ਧੀਰੀ ਆ, ਸੀਲ ਸਾਊ ਆ। ਜ਼ਰੂਰ ਤੁਸੀਂ ਸੰਪਰਕ ਕਰ ਲਿਓ। ਮੁੱਲ ਤੁਹਾਡਾ ਦੋਸਤੋ ਪਝੱਤਰ ਹਜ਼ਾਰ ਆ, ਵਿੱਚੋਂ ਛੋੜ ਛੱਪਾ ਮੌਕੇ ਤੇ ਮਾਨਤਾਨ ਹੋ ਜਾਊਗਾ। ਇਸ ਤੋਂ ਬਾਅਦ ਇੱਕ ਦੋਸਤੋ ਆਹ ਕੱਟੀ ਤੁਹਾਨੂੰ ਦਿਖਾਉਣੀ ਆ, ਠੀਕ ਆ ਜੀ। ਪੰਜ ਕਲਿਆਣੀ ਵਿੱਚ ਆ ਜਾਂਦੀ ਹੈ ਕੱਟੀ ਆ। ਮਾਰਕਿੰਗ ਬੇਸ਼ੱਕ ਤੁਸੀਂ ਵੇਖੋਗੇ ਜਿਵੇਂ niliravi ਦੇ ਮਾਰਕ ਹੁੰਦੇ ਉਸ ਉਸ ਤਰ੍ਹਾਂ, ਠੀਕ ਆ। ਬਾਕੀ ਪੰਜ ਕਲਿਆਣੀ ਆ, ਠੀਕ ਆ ਜੀ। ਪੰਜ ਕਲਿਆਣੀ ਕੱਟੀ ਆ। ਅੱਖਾਂ ਦੇ ਵਿੱਚ ਜਵਾਬ ਹੈਗਾ, ਠੀਕ ਆ। ਵਾਈਟ ਅੱਖਾਂ ਆ ਜਾਂਦੀਆਂ ਨੇ, ਬਿੱਲੀਆਂ ਅੱਖਾਂ ਆ ਜਾਂਦੀਆਂ, ਪਰ ਜਵਾਬ ਆ, ਠੀਕ ਆ। ਚਾਰੇ ਪੈਰ ਧੋਤੇ ਆ ਤੇ ਹਾਈਟ ਕੱਦ ਵੀ ਕੱਟੀ ਦਾ ਬਹੁਤ ਸੋਹਣਾ, ਠੀਕ ਆ। ਤੇ ਉਮਰ ਜਿਹੜੀ ਆ ਦੋਸਤੋ ਕੋਈ ਦਸ ਕੁ ਮਹੀਨੇ, ਗਿਆਰਾਂ ਮਹੀਨੇ ਤੁਸੀਂ ਮੰਨ ਸਕਦੇ ਜੇ। ਸਿੰਗੀ ਸੁੰਗੀ ਤੁਹਾਨੂੰ ਦਿਖਾਵਾਂਗੇ, ਪੂਰੀ ਗੋਲ ਜਿਹੜੀ ਆ ਦੋਸਤੋ ਸਿੰਗੀ ਕਰ ਲੂਗੀ ਇੱਥੋਂ ਹੀ, ਠੀਕ ਆ ਜੀ। ਆਹ ਫੇਸ ਕੁਆਲਿਟੀ ਆ, ਬੱਗੀ ਨਾਸ ਆ, ਠੀਕ ਆ ਜੀ। ਬੱਲਾ ਮੱਥਾ, ਅੱਖਾਂ ਦੇ ਵਿੱਚ ਜਵਾਬ ਦੋਸਤੋ ਤੁਹਾਨੂੰ ਕਹਿ ਦਿੱਤਾ ਸੀ ਵੀ ਅੱਖਾਂ ਦੇ ਵਿੱਚ ਜਵਾਬ ਹੈਗਾ, ਠੀਕ ਆ ਜੀ। ਵਾਈਟ ਚਿੱਟੀਆਂ ਅੱਖਾਂ ਵਿੱਚ ਜਵਾਬ ਹੈਗਾ। ਸੋ ਬਿਲਕੁਲ ਪਤਲੇ ਪਿੰਡੇ ਦੀ ਕੱਟੀ ਆ ਦੋਸਤੋ। ਥਣ ਤੁਸੀਂ ਵੇਖ ਸਕਦੇ ਹੋ, ਝੋਲੀ ਝਾਲੀ ਕਾਫੀ ਚੰਗੀ ਆ। ਸੋ ਜ਼ਰੂਰ ਤੁਸੀਂ ਸੰਪਰਕ ਕਰ ਸਕਦੇ ਜੇ ਦਿੱਤੇ ਹੋਏ ਨੰਬਰਾਂ ਤੇ। ਤੇ ਕੱਟੀ ਚੰਗੀ ਆ, ਠੀਕ ਆ ਜੀ। ਚੰਗੀ ਮਦਰ ਦੀ ਆ, ਕੋਈ ਬਾਰਾਂ ਤੇਰਾਂ ਤੇਰਾਂ ਲੀਟਰ ਇਸ ਦੀ ਮਦਰ ਦਾ ਦੁੱਧ ਸੀਗਾ, ਉਹਦੀ ਕੱਟੀ ਆ। ਮੁੱਲ ਜਿਹੜਾ ਦੋਸਤੋ ਬਿਲਕੁਲ ਜਾਇਜ਼ ਲੈਣ ਦੇਣ ਵਾਲੀ ਗੱਲ ਆ, ਠੀਕ ਆ ਜੀ। ਪੰਜ ਕੁ ਪੰਜ ਹਜ਼ਾਰ ਜਿਹੜੀ ਦੋਸਤੋ ਡਿਮਾਂਡ ਕੀਤੀ ਸੀ ਵੀਰ ਨੇ, ਠੀਕ ਆ। ਪੰਜ ਹਜ਼ਾਰ ਦੇ ਵਿੱਚੋਂ ਕੋਈ ਮਾਨਤਾਨ ਮੌਕੇ ਤੇ ਜ਼ਰੂਰ ਕੀਤਾ ਜਾਊਗਾ, ਠੀਕ ਆ ਜੀ। ਡਿਮਾਂਡ ਪੰਜ ਹਜ਼ਾਰ ਆ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਜੇ, ਕੱਟੀ ਚੰਗੀ ਆ, ਠੀਕ ਆ ਜੀ। ਸੋ ਹਾਈਟ ਵੀ ਚੰਗੀ ਆ ਕੱਟੀ ਦੀ, ਉਮਰ ਦੇ ਹਿਸਾਬ ਨਾਲ ਵੇਖੀਏ ਤੇ ਹਾਈਟ ਵੀ ਠੀਕ ਆ। ਜਿਹੜਾ ਵੀਰ ਅੱਗੇ ਕੋਈ ਚੰਗੀ ਖਾਸ ਸਪੈਸ਼ਲ ਸੇਵਾ ਕਰ ਲੂਗਾ, ਉਹ ਤੁਸੀਂ ਇਸ ਨੂੰ ਪਾਲ ਕੇ ਜਿਹੜਾ ਦੋਸਤੋ ਚੰਗਾ ਹੱਥ ਫੇਰ ਕੇ ਗਾਂਹ ਵੱਡੀ ਝੋਟੀ ਬਣਾ ਸਕਦੇ ਜੇ। ਬਾਕੀ ਚੰਗੀ ਆ, ਓਵਰਆਲ ਜਿੰਨੀ ਵੀ ਆ ਸਾਰੀ ਚੰਗੀ ਆ। ਜ਼ਰੂਰ ਤੁਸੀਂ ਸੰਪਰਕ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।